ਹਾਲੇਲੂਇਆ। ਸਾਰਿਆਂ ਨੂੰ ਮੇਰੇ ਵੱਲੋਂ ਐਂਡ ਜੀਸਸ ਕ੍ਰਾਈਸਟ ਮਿਨਿਸਟਰੀ ਵੱਲੋਂ ਜੈ ਮਸੀਹ ਦੀ। ਇੱਕ ਵਾਰ ਫੇਰ ਤੁਹਾਡੇ ਸਾਹਮਣੇ ਪ੍ਰਭੂ ਦਾ ਵਚਨ ਲੈ ਕੇ ਤੁਹਾਡੇ ਸਨਮੁਖ ਹੋਇਆ ਹਾਂ। ਅੱਜ ਆਪਾਂ ਪ੍ਰਭੂ ਦੇ ਵਚਨ ਚੋਂ ਸਿੱਖਾਂਗੇ ਕਿ ਪ੍ਰਭੂ ਦੇ ਕਿਦਾਵਰ ਲੋਕ, ਜਿਨ੍ਹਾਂ ਦੇ ਨਾਲ ਪ੍ਰਭੂ ਯਹੋਵਾ ਪਰਮੇਸ਼ਵਰ ਦੇ ਨਾਲ ਇੱਕ ਗੂੜ੍ਹਾ ਸੰਬੰਧ ਸੀ ਪੁਰਾਣੇ ਨਿਯਮ ਦੇ ਵਿੱਚ, ਉਹਨਾਂ ਨੇ ਪ੍ਰਭੂ ਦੇ ਵਚਨ ਦੇ ਨਾਲ ਸਮਝੌਤਾ ਕੀਤਾ। ਹਾਲੇਲੂਇਆ। ਉਹਨਾਂ ਨੇ ਉੱਥੋਂ ਦੀਆਂ ਰਿਆਸਤਾਂ, ਉੱਥੋਂ ਦੇ ਜਿਹੜੇ ਅਮੀਰ ਲੋਕ ਸੀ, ਉੱਥੋਂ ਦੇ ਜਿਹੜੇ ਰਾਜੇ ਅਤੇ ਮਹਾਰਾਜੇ ਸੀ, ਉਹਨਾਂ ਦੇ ਨਾਲ ਸਮਝੌਤਾ ਨਹੀਂ ਕੀਤਾ। ਹਾਲੇਲੂਇਆ। ਉਹ ਉਸ ਤਰ੍ਹਾਂ ਚੱਲੇ ਜਿਸ ਤਰ੍ਹਾਂ ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ ਹੋਇਆ ਹੈ, ਕਿਉਂਕਿ ਉਹ ਪ੍ਰਭੂ ਦੇ ਕਲਾਮ ਨੂੰ ਚੰਗੀ ਤਰ੍ਹਾਂ ਜਾਣਦੇ ਸੀ। ਉਹ ਜਾਣਦੇ ਸੀ ਕਿ ਯਹੋਵਾ ਪਰਮੇਸ਼ਵਰ ਦੀ ਜਿਹੜੀ ਤਾਕਤ ਹੈ, ਜਿਹੜੀ ਸ਼ਕਤੀ ਹੈ, ਜਿਹੜਾ ਪਰਮੇਸ਼ਵਰ ਪਾਰਲੌਕਿਕ ਹੈ, ਜਿਹੜਾ ਅਜਨਮਾ ਹੈ, ਜਿਹੜਾ ਅਨੂਠਾ ਹੈ, ਜਿਹਨੇ ਸਾਰੀ ਸ੍ਰਿਸ਼ਟੀ ਨੂੰ ਬਣਾਇਆ ਹੈ, ਉਹ ਸਾਡੀ ਰਾਖੀ ਕਰੇਗਾ। ਹਾਲੇਲੂਇਆ। ਉਹ ਸਾਨੂੰ ਸਾਰੇ ਕਸ਼ਟਾਂ ਦੇ ਵਿੱਚੋਂ, ਸਾਰੀਆਂ ਮੁਸੀਬਤਾਂ ਦੇ ਵਿੱਚੋਂ, ਸਾਰੀਆਂ ਪਰੇਸ਼ਾਨੀਆਂ ਦੇ ਵਿੱਚੋਂ ਕੱਢ ਕੇ ਉੱਪਰ ਲੈ ਕੇ ਆਵੇਗਾ। ਹਾਲੇਲੂਇਆ। ਤੇ ਪ੍ਰਭੂ ਦੇ ਵਚਨ ਦੇ ਵਿੱਚੋਂ ਆਪਾਂ ਅੱਜ ਅਧਿਐਨ ਕਰਾਂਗੇ ਦਾਨੀਏਲ ਦੀ ਪੁਸਤਕ, ਉਹਦਾ ਤਿੰਨ ਅਧਿਆਏ ਸਤਾਰਾਂ, ਅਠਾਰਾਂ, ਉੱਨੀ ਵਚਨ ਮੈਂ ਤੁਹਾਡੇ ਵਾਸਤੇ ਪੜ੍ਹਾਂਗਾ, ਕਿਸ ਤਰ੍ਹਾਂ ਪ੍ਰਭੂ ਦੇ ਲੋਕ ਪ੍ਰਭੂ ਦੇ ਸੱਚੇ ਕਲਾਮ ਨਾਲ ਖੜਦੇ ਨੇ। ਹਾਲੇਲੂਇਆ। ਕਿਉਂਕਿ ਉਹਨਾਂ ਨੂੰ ਜਿਸ ਤਰ੍ਹਾਂ ਦੀਆਂ ਮਰਜ਼ੀ ਰਿਆਸਤਾਂ ਹੋਣ, ਜਿਸ ਤਰ੍ਹਾਂ ਦੇ ਮਰਜ਼ੀ ਰਾਜ ਹੋਣ, ਉਹ ਉਹਨਾਂ ਚੀਜ਼ਾਂ ਦਾ ਡਰ ਨਹੀਂ ਰੱਖਦੇ। ਉਹ ਡਰ ਰੱਖਦੇ ਨੇ ਤੇ ਸਿਰਫ ਯਹੋਵਾ ਪਰਮੇਸ਼ਵਰ ਦਾ ਰੱਖਦੇ ਨੇ। ਹਾਲੇਲੂਇਆ। ਮੈਂ ਪੜ੍ਹਾਂਗਾ ਵਚਨ ਦੇ ਵਿੱਚੋਂ। ਵਚਨ ਦੇ ਵਿੱਚ ਲਿਖਿਆ ਹੈ, ਤਾਂ ਸ਼ਦਰਕ, ਮੇਸ਼ਕ ਅਤੇ ਅਬਦਨਗੋ ਨੇ ਰਾਜੇ ਨੂੰ ਉੱਤਰ ਦੇ ਕੇ ਆਖਿਆ, ਹੇ ਨਬੂਕਦਨੈਜ਼ਰ, ਅਸੀਂ ਇਸ ਗੱਲ ਵਿੱਚ ਤੁਹਾਨੂੰ ਉੱਤਰ ਦੇਣਾ ਜ਼ਰੂਰੀ ਨਹੀਂ ਸਮਝਦੇ ਹਾਂ। ਹਾਲੇਲੂਇਆ। ਇਹ ਤਿੰਨੇ ਲੋਕ, ਇਹ ਤਿੰਨੇ ਪ੍ਰਭੂ ਦੇ ਜਨ ਨੂੰ ਰਾਜਾ ਨਬੂਕਦਨੈਜ਼ਰ ਦੇ ਸਾਹਮਣੇ ਪੇਸ਼ ਕੀਤਾ ਜਾਂਦਾ ਹੈ। ਹਾਲੇਲੂਇਆ। ਜਦੋਂ ਆਪਾਂ ਸ਼ੁਰੂ ਤੋਂ ਤਿੰਨ ਅਧਿਆਏ ਆਪਾਂ ਪੜ੍ਹਦੇ ਹਾਂ ਤੇ ਲਿਖਿਆ ਹੈ ਕਿ ਨਬੂਕਦਨੈਜ਼ਰ ਨੇ ਇੱਕ ਸੋਨੇ ਦੀ ਮੂਰਤ ਬਣਵਾਈ ਸੀ ਔਰ ਉਸ ਨੂੰ ਇੱਕ ਅਜਿਹੀ ਜਗ੍ਹਾ ਤੇ ਲਗਾ ਦਿੱਤਾ ਜਿੱਥੇ ਲੋਕ ਜਦੋਂ ਤੁਰ੍ਹੀ ਫੂਕੀ ਜਾਵੇ, ਜਦੋਂ ਢੋਲ ਵਜਾਏ ਜਾਣ, ਜਦੋਂ ਨਗਾਰੇ ਵਜਾਏ ਜਾਣ, ਲੋਕ ਆ ਕੇ ਉਸ ਸੋਨੇ ਦੀ ਮੂਰਤ ਨੂੰ ਕੀ ਕਰਨ? ਸਜਦਾ ਕਰਨ, ਆਪਣਾ ਸਿਰ ਨਿਵਾਉਣ ਅਤੇ ਉਸ ਦੇਵਤੇ ਦੀ ਆਰਾਧਨਾ ਕਰਨ। ਹਾਲੇਲੂਇਆ। ਲੇਕਿਨ ਜਦੋਂ ਤੂਰੀ ਫੂਕੀ ਗਈ, ਜਦੋਂ ਨਗਾਰੇ ਵੱਜੇ, ਜਿਹੜੀ ਬਾਬਲ, ਜਿਹੜੀ ਬੈਬੀਲੋਨ ਦੇ ਵਿੱਚ ਨਬੂਕਦਨੈਜ਼ਰ ਦੇ ਰਾਜ ਦੇ ਵਿੱਚ ਲੋਕ ਸੀ, ਪਰਜਾ ਸੀ, ਉਹਨਾਂ ਸਾਰਿਆਂ ਨੇ ਉਸ ਮੂਰਤੀ ਨੂੰ, ਉਸ ਪ੍ਰਤਿਮਾ ਨੂੰ ਸਜਦਾ ਕੀਤਾ। ਲੇਕਿਨ ਇਹ ਤਿੰਨ ਪ੍ਰਭੂ ਦੇ ਖਾਦਮ, ਇਹ ਤਿੰਨ ਪ੍ਰਭੂ ਦੇ ਲੋਕਾਂ ਨੇ ਉਸ ਮੂਰਤ ਦੇ ਸਾਹਮਣੇ ਸਜਦਾ ਨਹੀਂ ਕੀਤਾ, ਇਹ ਝੁਕੇ ਨਹੀਂ, ਇਹ ਇਹਨਾਂ ਇਹਨਾਂ ਲੋਕਾਂ ਨੇ ਉਸ ਮੂਰਤ ਦੀ ਉਪਾਸਨਾ ਨਹੀਂ ਕੀਤੀ ਔਰ ਆਰਾਧਨਾ ਨਹੀਂ ਕੀਤੀ। ਹਾਲੇਲੂਇਆ। ਕਿਉਂ? ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਅਸੀਂ ਪ੍ਰਭੂ ਦੇ ਵਚਨ ਦੇ ਨਾਲ ਸਮਝੌਤਾ ਕਰਨਾ ਹੈ। ਅਸੀਂ ਇੱਥੋਂ ਦੇ ਰਾਜਾ ਜਿਹੜਾ ਨਬੂਕਦਨੇਜ਼ਰ ਸੀ, ਇੱਥੋਂ ਦੀ ਜਿਹੜੀ ਰਿਆਸਤ ਹੈ, ਇੱਥੋਂ ਦੇ ਜਿਹੜੇ ਲੋਕ ਨੇ, ਅਸੀਂ ਉਹਨਾਂ ਨਾਲ ਸਮਝੌਤਾ ਨਹੀਂ ਕਰਨਾ। ਹਾਲੇਲੂਇਆ। ਮੈਂ ਦੱਸਣਾ ਚਾਹਨਾ ਪ੍ਰਭੂ ਦੇ ਵਿੱਚ ਲੋਕੋ ਕਿ ਅਸੀਂ ਅੱਜ ਕਿ ਕਿਹੜੇ ਪਾਸੇ ਜਾ ਰਹੇ ਹਾਂ। ਅਸੀਂ ਲੋਕਾਂ ਦੇ ਨਾਲ ਸਮਝੌਤਾ ਕਰਦੇ ਹਾਂ। ਅਸੀਂ ਪ੍ਰਭੂ ਦੇ ਵਚਨ ਨੂੰ ਡਿਨਾਈ ਕਰਕੇ ਅਸੀਂ ਅੱਜ ਦੀਆਂ ਸਰਕਾਰਾਂ ਦੇ ਨਾਲ, ਅੱਜ ਦੇ ਲੋਕਾਂ ਦੇ ਨਾਲ ਕੀ ਕਰਦੇ ਹਾਂ? ਸਮਝੌਤੇ ਕਰਦੇ ਹਾਂ, ਜਿਹੜਾ ਕਿ ਬਾਈਬਲ ਦੇ ਬਿਲਕੁਲ ਉਲਟ ਹੈ। ਜੋ ਮਰਜ਼ੀ ਸਰਕਾਰ ਹੋਵੇ, ਅਸੀਂ ਉਹਦੇ ਉਹਦੇ ਅੰਡਰ ਚੱਲਣਾ ਹੈ, ਲੇਕਿਨ ਜਿਹੜੀਆਂ ਚੀਜ਼ਾਂ ਵਚਨ ਦੇ ਅਨੁਸਾਰ ਹਨ, ਉਹਨਾਂ ਦਾ ਪਾਲਣ ਤੁਸੀਂ ਤੇ ਮੈਂ ਕਰਨਾ ਹੈ। ਹਾਲੇਲੂਇਆ। ਲਿਖਿਆ ਹੈ ਪ੍ਰਭੂ ਦੇ ਵਚਨ ਦੇ ਵਿੱਚ, ਐਂਡ ਸਾਡਾ ਪਰਮੇਸ਼ਰ ਜਿਹਦੀ ਅਸੀਂ ਸੇਵਾ ਕਰਦੇ ਹਾਂ, ਸਾਨੂੰ ਅੱਗ ਦੀ ਬਲਦੀ ਹੋਈ ਭੱਠੀ ਤੋਂ ਛਡਾਉਣ ਦੀ ਸ਼ਕਤੀ ਰੱਖਦਾ ਹੈ ਅਤੇ ਹੇ ਮਹਾਰਾਜ, ਉਹ ਸਾਨੂੰ ਤੁਹਾਡੇ ਹੱਥੋਂ ਛੁਡਾਵੇਗਾ। ਹਾਲੇਲੂਇਆ। ਇਹ ਕਿੰਨੇ ਕਦਾਵਰ ਲੋਕ ਨੇ ਉਸ ਸੱਚੇ ਯਹੋਵਾ ਪਰਮੇਸ਼ਵਰ ਦੇ, ਜਿਹੜੇ ਵਿਸ਼ਵਾਸ ਰੱਖਦੇ ਨੇ। ਰਾਜਾ ਨੇ ਵਾਰਨਿੰਗ ਦਿੱਤੀ ਹੋਈ ਸੀ, ਜਿਹੜੇ ਲੋਕ ਇਸ ਮੂਰਤ ਨੂੰ, ਇਸ ਮੂਰਤੀ ਦੇ ਸਾਹਮਣੇ ਸਜਦਾ ਨਹੀਂ ਕਰਨਗੇ, ਉਹਨਾਂ ਨੂੰ ਬਲਦੀ ਹੋਈ ਅੱਗ ਦੀ ਭੱਠੀ ਦੇ ਵਿੱਚ ਪਾ ਦਿੱਤਾ ਜਾਵੇਗਾ। ਹਾਲੇਲੂਇਆ। ਲੇਕਿਨ ਇਹ ਪਰਮੇਸ਼ਵਰ ਦੇ ਖਾਦਮ, ਇਹ ਪਰਮੇਸ਼ਵਰ ਦੇ ਸੱਚੇ ਲੋਕ, ਇਹਨਾਂ ਨੇ ਉਸ ਰਾਜੇ ਦੀਆਂ ਗੱਲਾਂ ਨਾਲ ਸਮਝੌਤਾ ਨਹੀਂ ਕੀਤਾ, ਇਹਨਾਂ ਨੇ ਰਾਜੇ ਦੇ ਕਾਨੂੰਨ ਦੇ ਨਾਲ ਸਮਝੌਤਾ ਨਹੀਂ ਕੀਤਾ, ਇਹਨਾਂ ਨੇ ਸਮਝੌਤਾ ਕੀਤਾ ਤੇ ਪ੍ਰਭੂ ਦੇ ਵਚਨ ਦੇ ਨਾਲ ਕੀਤਾ। ਹਾਲੇਲੂਇਆ। ਮੇਰੇ ਪ੍ਰਭੂ ਦੇ ਵਿੱਚ ਭੈਣੋ ਅਤੇ ਭਰਾਓ, ਜੇ ਪ੍ਰਭੂ ਦਾ ਕਲਾਮ, ਪ੍ਰਭੂ ਦਾ ਸੱਚਾ ਸ਼ਾਸਤਰ ਤੁਹਾਡੀ ਅਤੇ ਮੇਰੀ ਜ਼ਿੰਦਗੀ ਦੇ ਵਿੱਚ ਹੈ, ਤੇ ਆਪਾਂ ਨੂੰ ਇੱਧਰ ਉੱਧਰ ਦੇਖਣ ਦੀ ਲੋੜ ਨਹੀਂ ਹੈ। ਹਾਲੇਲੂਇਆ। ਤੁਹਾਨੂੰ ਤੇ ਮੈਨੂੰ ਸਮਝੌਤਾ ਕਰਨ ਦੀ ਲੋੜ ਹੈ, ਤੁਹਾਨੂੰ ਤੇ ਮੈਨੂੰ ਡਰਨ ਦੀ ਲੋੜ ਹੈ ਜਿਸ ਨੇ ਇਸ ਖਲਕਤ ਨੂੰ, ਇਸ ਦੁਨੀਆ ਨੂੰ, ਇਸ ਸ੍ਰਿਸ਼ਟੀ ਨੂੰ ਸਰਜਿਆ ਹੈ। ਹਾਲੇਲੂਇਆ। ਉਸ ਸਿਰਜਣਹਾਰੇ ਤੋਂ ਡਰੋ। ਹਾਲੇਲੂਇਆ। ਅੱਗੇ ਪ੍ਰਭੂ ਦੇ ਵਚਨ 'ਚ ਕੀ ਲਿਖਿਆ ਹੈ, ਪੜ੍ਹਾਂਗੇ। ਨਹੀਂ ਤਾਂ ਹੇ ਮਹਾਰਾਜ, ਤੁਹਾਨੂੰ ਪਤਾ ਹੈ ਕਿ ਅਸੀਂ ਤੁਹਾਡੇ ਦੇਵਤਿਆਂ ਦੀ ਸੇਵਾ ਨਹੀਂ ਕਰਾਂਗੇ ਤੇ ਨਾ ਹੀ ਉਸ ਸੋਨੇ ਦੀ ਮੂਰਤ ਅੱਗੇ ਜਿਸ ਨੂੰ ਤੁਸੀਂ ਖੜ੍ਹਾ ਕੀਤਾ ਹੈ ਮੱਥਾ ਟੇਕਾਂਗੇ। ਹਾਲੇਲੂਇਆ। ਤੋ ਕੀ ਹੋਇਆ? ਇਹਨਾਂ ਤਿੰਨਾਂ ਲੋਕਾਂ ਨੇ, ਪ੍ਰਭੂ ਦੇ ਦਾਸਾਂ ਨੇ ਕੀ ਕੀਤਾ? ਸਿੱਧਾ ਹੀ ਮਨਾ ਕਰ ਦਿੱਤਾ। ਕਹਿੰਦੇ ਜਿਹੜੀ ਤੁਸੀਂ ਮੂਰਤ ਖੜੀ ਕੀਤੀ ਹੈ, ਅਸੀਂ ਉਹਦੇ ਸਾਹਮਣੇ ਝੁਕਾਂਗੇ ਨਹੀਂ ਤੇ ਨਾ ਹੀ ਉਹਦੀ ਅਸੀਂ ਆਰਾਧਨਾ ਕਰਾਂਗੇ। ਰਾਜੇ ਦਾ ਗੁੱਸਾ ਭੜਕਿਆ। ਰਾਜੇ ਨੇ ਕਿਹਾ ਜਿਹੜੀ ਅੱਗ ਵਾਲੀ ਭੱਠੀ ਉਹਨੂੰ ਸੱਤ ਗੁਣਾ ਹੋਰ ਤਪਾ ਦਿਓ। ਹਾਲੇਲੂਇਆ। ਤੇ ਇਹਨਾਂ ਨੂੰ ਉਸ ਭੱਠੀ ਦੇ ਵਿੱਚ ਸੁੱਟ ਦਿਓ, ਇਸ ਉਸ ਭੱਠੀ ਦੇ ਵਿੱਚ ਝੋਕ ਦਿਓ। ਹਾਲੇਲੂਇਆ। ਅੱਗੇ ਆਪਾਂ ਪ੍ਰਭੂ ਦੇ ਵਚਨ 'ਚ ਦੇਖਦੇ ਹਾਂ ਕੀ ਲਿਖਿਆ ਹੈ। ਪ੍ਰਭੂ ਦੇ ਵਚਨ 'ਚ ਬਾਈ ਦੇ ਵਿੱਚ ਲਿਖਿਆ ਹੈ, ਇਸ ਲਈ ਭਾਈ ਰਾਜੇ ਦਾ ਹੁਕਮ ਵੱਡੀ ਤਕੀਦ ਨਾਲ ਸੀ ਅਤੇ ਭੱਠੀ ਦਾ ਤਾਉ ਅਤ ਵਧੀਕ ਸੀ, ਇਸੇ ਕਾਰਨ ਅੱਗ ਦੀ ਲੋਅ ਨੇ ਸ਼ਦਰਕ, ਮੇਸ਼ਕ ਅਤੇ ਅਬਦਨਗੋ ਦੇ ਚੁੱਕਣ ਵਾਲਿਆਂ ਨੂੰ ਵੀ ਸਾੜ ਸੁੱਟਿਆ। ਹਾਲੇਲੂਇਆ। ਕੀ ਹੋਇਆ ਕਿ ਸੱਤ ਗੁਣਾ ਭੱਠੀ ਦਾ ਸੇਕ ਜਿਹੜਾ ਹੈ, ਤਾਪ ਹੈ, ਜਿਹੜਾ ਟੈਂਪਰੇਚਰ ਹੈ, ਉਹਨੂੰ ਵਧਾ ਦਿੱਤਾ ਗਿਆ। ਅਤੇ ਜਿਨ੍ਹਾਂ ਲੋਕਾਂ ਨੇ ਇਸ ਸ਼ਦਰਕ, ਮੇਸ਼ਕ ਤੇ ਅਬਦਨਗੋ ਨੂੰ ਉਸ ਭੱਠੀ ਦੇ ਵਿੱਚ ਸੁੱਟਿਆ, ਲਿਖਿਆ ਕਿ ਉਹਨਾਂ ਨੂੰ ਵੀ, ਉਹਨਾਂ ਚੁੱਕਣ ਵਾਲਿਆਂ ਨੂੰ ਵੀ ਉਸ ਅੱਗ ਦੀ ਭੱਠੀ ਨੇ ਸਾੜ ਦਿੱਤਾ। ਹਾਲੇਲੂਇਆ। ਅੱਗੇ ਪ੍ਰਭੂ ਦੇ ਵਿੱਚ ਤੇਈ ਲਿਖਿਆ, ਅਤੇ ਉਹ ਤਿੰਨੇ ਮਨੁੱਖ ਅਰਥਾਤ ਸ਼ਦਰਕ, ਮੇਸ਼ਕ ਅਤੇ ਅਬਦਨਗੋ ਬੱਧੇ ਹੋਏ ਅੱਗ ਦੀ ਬਲਦੀ ਭੱਠੀ ਵਿੱਚ ਪੈ ਗਏ। ਤਾਂ ਨਬੂਕਦਨੇਜ਼ਰ ਨੇ ਰਾਜਾ ਹੱਕਾ ਬੱਕਾ ਹੋ ਕੇ ਝੱਟ ਖਲੋ ਗਿਆ ਅਤੇ ਉਹ ਬੋਲ ਕੇ ਆਪਣੇ ਸਲਾਹਕਾਰਾਂ ਨੂੰ ਆਖਣ ਲੱਗਾ ਕਿ ਅਸਾਂ ਤਿੰਨ ਬੰਦਿਆਂ ਨੂੰ ਬੰਨ੍ਹਵਾ ਕੇ ਅੱਗ ਵਿੱਚ ਨਹੀਂ ਸੁਟਵਾਇਆ? ਉਹਨਾਂ ਨੇ ਉੱਤਰ ਦਿੱਤਾ, ਹੇ ਰਾਜਨ, ਸੱਚ ਹੈ। ਤਾਂ ਉਸ ਨੇ ਉੱਤਰ ਦੇ ਕੇ ਆਖਿਆ, ਭਈ ਮੈਂ ਚਾਰ ਮਨੁੱਖ ਅੱਗ ਵਿੱਚ ਖੁੱਲ੍ਹੇ ਫਿਰਦੇ ਵੇਖਦਾ ਹਾਂ ਅਤੇ ਉਹਨਾਂ ਉਹਨਾਂ ਨੂੰ ਕੁਝ ਦੁੱਖ ਨਹੀਂ ਹੈ ਅਤੇ ਚੌਥੇ ਦਾ ਸਰੂਪ ਦੇਵਤਿਆਂ ਦੇ ਪੁੱਤਰ ਵਰਗਾ ਹੈ। ਹਾਲੇਲੂਇਆ। ਇਹ ਹੈ ਭੈਣੋ ਤੇ ਭਰਾਓ ਪ੍ਰਭੂ ਦੀ ਤਾਕਤ। ਜਦੋਂ ਸੁੱਟਿਆ ਗਿਆ ਤੇ ਰਾਜਾ ਆਪਣੇ ਸਲਾਹਕਾਰਾਂ ਨੂੰ, ਆਪਣੇ ਸਿਪਾਹੀਆਂ ਨੂੰ ਕੀ ਕਹਿੰਦਾ ਹੈ? ਕਹਿੰਦਾ ਆਪਾਂ ਤਿੰਨ ਮਨੁੱਖ ਉਸ ਭੱਠੀ ਦੇ ਵਿੱਚ ਸੁੱਟੇ ਸੀ, ਲੇਕਿਨ ਉੱਥੇ ਮੈਂ ਚਾਰ ਲੋਕਾਂ ਨੂੰ ਦੇਖਦਾ ਹਾਂ। ਹਾਲੇਲੂਇਆ। ਮੇਰੇ ਪ੍ਰਭੂ ਦੇ ਵਿੱਚ ਪਿਆਰੇ ਭੈਣੋ ਤੇ ਭਰਾਈਓ ਭਾਈਓ, ਜਦੋਂ ਸਾਨੂੰ ਮੁਸੀਬਤਾਂ ਆਉਂਦੀਆਂ ਨੇ, ਤੁਸੀਂ ਇਹ ਨਾ ਸੋਚੋ ਕਿ ਅਸੀਂ ਇਕੱਲੇ ਹਾਂ, ਕਿ ਮੇਰਾ ਕੋਈ ਵੀ ਨਹੀਂ ਹੈ। ਯਿਸੂ ਮਸੀਹ ਜਿੰਦਾ ਖੁਦਾਵੰਦ ਯਹੋਵਾ ਪਰਮੇਸ਼ਰ ਤੁਹਾਡੇ ਅੰਗ ਸੰਗ ਹੈ। ਹਾਲੇਲੂਇਆ। ਜਿਸ ਤਰ੍ਹਾਂ ਇਹ ਪ੍ਰਭੂ ਦੇ ਲੋਕਾਂ ਦੇ ਨਾਲ ਸੀ, ਇਹ ਆਪਣੇ ਲੋਕਾਂ ਦੇ ਨਾਲ ਸੀ, ਤਪਦੀ ਭੱਠੀਆਂ ਦੇ ਵਿੱਚ ਨਾਲ ਜਾਣ ਵਾਲਾ ਪਰਮੇਸ਼ਵਰ ਉਹ ਅਜਨਮਾ ਹੈ। ਹਾਲੇਲੂਇਆ। ਤੁਹਾਨੂੰ ਤੁਹਾਡਾ ਤੇ ਮੇਰਾ ਪਰਮੇਸ਼ਰ ਮੌਤ ਤੇ ਫਤਿਹ ਪਾਉਣ ਵਾਲਾ ਪਰਮੇਸ਼ਰ ਹੈ। ਹਾਲੇਲੂਇਆ। ਅੱਗ ਦੀਆਂ ਭੱਠੀਆਂ 'ਚ ਕੀ ਕਰਨਾ ਹੈ? ਪ੍ਰਭੂ ਦੇ ਵਚਨ ਨੂੰ ਪੜ੍ਹਨਾ ਹੈ, ਪ੍ਰਭੂ ਦੇ ਕਲਾਮ ਦਾ ਅਧਿਐਨ ਕਰਨਾ ਹੈ। ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਮੁਸੀਬਤਾਂ ਆਉਣਗੀਆਂ, ਬਹੁਤ ਸਾਰੇ ਦੁੱਖ ਆਉਣਗੇ, ਪ੍ਰਭੂ ਦਾ ਵਚਨ ਕਹਿੰਦਾ ਹੈ ਕਿ ਉਹਨਾਂ ਦਾ ਇੱਕ ਵਾਲ ਵੀ ਨਹੀਂ ਸੜਿਆ। ਹਾਲੇਲੂਇਆ। ਕੱਪੜੇ ਤਾਂ ਬੜੀ ਦੂਰ ਦੀ ਗੱਲ ਨੇ, ਉਹਨਾਂ ਦਾ ਇੱਕ ਵਾਲ ਜਿਹੜਾ ਸਿਰ ਦਾ ਵਾਲ ਹੁੰਦਾ ਉਹ ਵੀ ਨਹੀਂ ਸੜਿਆ। ਹਾਲੇਲੂਇਆ। ਪ੍ਰਭੂ ਦੇ ਲੋਕੋ, ਤੁਹਾਨੂੰ ਤੇ ਮੈਨੂੰ ਇਸ ਸੰਸਾਰ ਦੇ ਵਿੱਚ ਰਹਿੰਦਿਆਂ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੜੇਗਾ, ਲੇਕਿਨ ਵਿਸ਼ਵਾਸ ਦੇ ਵਿੱਚ ਬਣੇ ਰਹਿਣਾ ਹੈ, ਪ੍ਰਭੂ ਦੇ ਵਚਨ ਦੇ ਨਾਲ ਸਮਝੌਤਾ ਕਰਨਾ ਹੈ। ਮੈਂ ਤੁਹਾਡੇ ਵਾਸਤੇ ਪੜ੍ਹਾਂਗਾ ਪ੍ਰਕਾਸ਼ ਦੀ ਪੋਥੀ, ਉਹਦਾ ਦੋ ਅਧਿਆਇ ਅੱਠ, ਦੋ ਅਧਿਆਇ ਦਾ ਦਸ ਵਚਨ ਮੈਂ ਤੁਹਾਡੇ ਵਾਸਤੇ ਪੜ੍ਹਾਂਗਾ। ਵੇਖੋ, ਸ਼ੈਤਾਨ ਤੁਹਾਡੇ ਵਿੱਚੋਂ ਕਈਆਂ ਨੂੰ ਕੈਦ ਵਿੱਚ ਪਾ ਸੁੱਟੇਗਾ ਅਤੇ ਭਈ ਤੁਸੀਂ ਪਰਤਾਏ ਜਾਓ ਅਤੇ ਤੁਹਾਨੂੰ ਦਸਾਂ ਦਿਨਾਂ ਤੀਕ ਬਿਪਤਾ ਹੋਵੇਗੀ। ਤੂੰ ਮਰਨ ਤੋੜੀ ਵਫਾਦਾਰ ਰਹੋ ਤਾਂ ਮੈਂ ਤੁਹਾਨੂੰ ਜੀਵਨ ਦਾ ਮੁਕਟ ਦਿਆਂਗਾ। ਹਾਲੇਲੂਇਆ। ਜਦੋਂ ਪ੍ਰਕਾਸ਼ ਦੀ ਪੋਥੀ ਪੜ੍ਹਦੇ ਹਾਂ, ਉਹਦੇ ਵਿੱਚ ਕੀ ਲਿਖਿਆ ਹੈ ਕਿ ਕਈ ਤਰ੍ਹਾਂ ਦੇ ਪਰਤਾਵਿਆਂ ਦੇ ਵਿੱਚ ਤੁਹਾਨੂੰ ਅਤੇ ਮੈਨੂੰ ਲੰਘਣਾ ਪੈਣਾ ਹੈ। ਹਾਲੇਲੂਇਆ। ਜਿਹੜੇ ਸਤਾਵਟ ਹੋਣੇ ਨੇ, ਜਿਹੜੇ ਲਾਂਬੂ ਅੱਗ ਦੇ ਤੁਹਾਨੂੰ ਅਤੇ ਮੈਨੂੰ ਲੱਗਣੇ ਨੇ, ਜਿਹੜੇ ਪਰਤਾਵਿਆਂ ਦੇ ਵਿੱਚ ਤੁਸੀਂ ਅਤੇ ਮੈਂ ਜਿਸ ਟੈਸਟੀਫਾਈ ਹੋਣਾ ਹੈ, ਉਹ ਕਹਿੰਦਾ ਕੁਛ ਕੁ ਸਮੇਂ ਦੇ ਨੇ। ਹਾਲੇਲੂਇਆ। ਤੇ ਕਹਿੰਦਾ ਹੈ ਜਿਹੜੇ ਅੰਤ ਤੱਕ, ਪ੍ਰਭੂ ਦੇ ਵਚਨ 'ਚ ਲਿਖਿਆ ਹੈ, ਭਈ ਤੁਸੀਂ ਪਰਤਾਏ ਜੋ, ਤੂੰ ਮਰਨ ਤੋੜੀ ਵਫਾਦਾਰ ਰਹੋ। ਹਾਲੇਲੂਇਆ। ਕਹਿੰਦਾ ਮੌਤ ਦੇ ਅੰਤ ਤੱਕ ਕੀ ਰਹਿਣਾ ਹੈ? ਫੇਥਫੁਲ ਰਹਿਣਾ ਹੈ, ਵਫਾਦਾਰ ਰਹਿਣਾ ਹੈ ਇਸ ਪ੍ਰਭੂ ਦੇ ਕਲਾਮ ਦੇ ਨਾਲ। ਹਾਲੇਲੂਇਆ। ਇਸ ਵਚਨ ਦੇ ਨਾਲ ਸਮਝੌਤਾ ਕਰਨਾ ਹੈ, ਇਸ ਦੁਨੀਆ ਦੇ ਹਾਕਮਾਂ ਦੇ ਨਾਲ, ਇਸ ਸ਼ੈਤਾਨੀ ਤਾਕਤਾਂ ਦੇ ਨਾਲ ਸਮਝੌਤਾ ਨਹੀਂ ਕਰਨਾ। ਹਾਲੇਲੂਇਆ। ਬਹੁਤ ਸਾਰੇ ਤੁਹਾਡੇ ਤੇ ਮੇਰੇ ਤੇ ਸਤਾਵਟ ਆਉਣਗੇ, ਬਹੁਤ ਸਾਰੀਆਂ ਪਰੇਸ਼ਾਨੀਆਂ ਆਉਣਗੀਆਂ, ਲੇਕਿਨ ਤੁਹਾਡੀ ਅਤੇ ਮੇਰੀ ਰਿਸਪੌਂਸਿਬਿਲਟੀ ਹੈ ਕਿ ਪ੍ਰਭੂ ਦੇ ਵਚਨ ਦੇ ਨਾਲ ਐਗਰੀਮੈਂਟ ਕਰੀਏ, ਪ੍ਰਭੂ ਦੇ ਵਚਨ ਦੇ ਨਾਲ ਸਮ ਕਰੀਏ। ਜਿਵੇਂ ਉਹਨਾਂ ਤਿੰਨਾਂ ਨੇ, ਭਾਵੇਂ ਉਹਨਾਂ ਨੂੰ ਅੱਗ ਦੀ ਬਲਦੀ ਹੋਈ ਭੱਠੀ ਦੇ ਵਿੱਚ ਪਾ ਦਿੱਤਾ ਗਿਆ, ਲੇਕਿਨ ਉਹਨਾਂ ਨੇ ਕੀ ਕੀਤਾ? ਪ੍ਰਭੂ ਦੇ ਵਚਨ ਦੇ ਨਾਲ ਸਮਝੌਤਾ ਕੀਤਾ, ਉਸ ਰਾਜੇ ਦੇ ਨਾਲ ਸਮਝੌਤਾ ਨਹੀਂ ਕੀਤਾ। ਹਾਲੇਲੂਇਆ। ਤੇ ਕਿਸ ਤਰ੍ਹਾਂ ਤੁਹਾਡਾ ਤੇ ਮੇਰਾ ਪਰਮੇਸ਼ਰ ਉਹਨਾਂ ਤਿੰਨਾਂ ਨੂੰ ਅੱਗ ਦੀ ਭੱਠੀ ਦੇ ਵਿੱਚੋਂ ਸੇਫ ਰੱਖਦਾ ਹੈ। ਹਾਲੇਲੂਇਆ। ਉਹਨਾਂ ਦਾ ਇੱਕ ਵਾਲ ਵੀ ਨਹੀਂ ਸੜਨ ਦਿੰਦਾ। ਹਾਲੇਲੂਇਆ। ਇਸ ਲਈ ਕੀ ਕਰਨਾ ਹੈ? ਪ੍ਰਭੂ ਦੇ ਵਚਨ 'ਚ ਬਣੇ ਰਹਿਣਾ ਹੈ ਤੇ ਪ੍ਰਭੂ ਦੇ ਵਚਨਾਂ ਦੇ ਅਨੁਸਾਰ ਚੱਲਣਾ ਹੈ। ਤੁਹਾਡਾ ਤੇ ਮੇਰਾ ਸਿਰ, ਤੁਹਾਡਾ ਤੇ ਮੇਰਾ ਸਜਦਾ ਉਸ ਯਹੋਵਾ ਪਰਮੇਸ਼ਵਰ, ਉਸ ਖੁਦਾਵੰਦ ਯਿਸੂ ਮਸੀਹ ਦੇ ਅੱਗੇ ਝੁਕਣਾ ਚਾਹੀਦਾ ਹੈ, ਤਾਂ ਕਿ ਅਸੀਂ ਉਹਦੇ ਕੋਲ ਬਹੁਤ ਸਾਰਾ ਜਿਹੜਾ ਅਨੰਤ ਦਾ ਵਿੱਚ ਜੀਵਨ ਦਾ ਮੁਕਟ ਪਾ ਸਕੀਏ। ਪ੍ਰਭੂ ਦਾ ਵਚਨ ਕਹਿੰਦਾ ਹੈ ਅੰਤ ਤੱਕ ਤੁਹਾਨੂੰ ਵਫਾਦਾਰ ਰਹਿਣਾ ਪਵੇਗਾ। ਹਾਲੇਲੂਇਆ। ਜਿਹੜੇ ਅੰਤ ਤੱਕ ਵਫਾਦਾਰ ਰਹਿਣਗੇ, ਉਹਨਾਂ ਉੱਤੇ ਪ੍ਰਭੂ ਆਪਣੇ ਆਪ ਹੀ ਬਰਕਤਾਂ ਦਾ ਮੀਂਹ ਬਰਸਾ ਦੇਵੇਗਾ ਔਰ ਬਰਕਤਾਂ ਉਂਡੇਲ ਦੇਵੇਗਾ। ਹਾਲੇਲੂਇਆ। ਆਓ ਇਸ ਦਿੱਤੇ ਹੋਏ ਵਚਨ ਵਾਸਤੇ ਦੁਆ ਕਰਾਂਗੇ। ਪ੍ਰਭੂ ਜੀ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਇਸ ਵਚਨ ਵਾਸਤੇ। ਪ੍ਰਭੂ ਜੀ, ਪ੍ਰਭੂ ਜੀ ਅੱਜ ਸਾਡੇ ਨਾਲ ਵਚਨ ਰਾਹੀਂ ਗੱਲਬਾਤ ਕੀਤੀ ਪ੍ਰਭੂ ਜੀ। ਪ੍ਰਭੂ ਜੀ, ਮੈਂ ਅਰਦਾਸ ਕਰਦਾ ਹਾਂ ਜਿੰਨੇ ਭੈਣ ਭਾਈ ਇਹ ਵਚਨ ਸੁਣ ਰਹੇ ਨੇ ਪ੍ਰਭੂ ਜੀ, ਉਹਨਾਂ ਦੇ ਨਾਲ ਵੀ ਗੱਲਬਾਤ ਕਰੋ ਪ੍ਰਭੂ ਜੀ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਭੂ ਜੀ ਬਹੁਤ ਸਾਰੀਆਂ ਬਰਕਤਾਂ ਉਹ ਤੁਹਾਡੇ ਕੋਲ ਲੈ ਸਕਣ। ਪ੍ਰਭੂ ਜੀ, ਮੇਰੀ ਪ੍ਰਾਰਥਨਾ ਨੂੰ ਸੁਣਿਆ, ਇਸ ਦਾ ਉੱਤਰ ਦਿੱਤਾ। ਸਾਰੀ ਪ੍ਰਾਰਥਨਾ ਪ੍ਰਭੂ ਜੀ ਮੈਂ ਤੁਹਾਡੇ ਪਵਿੱਤਰ ਅਤੇ ਜਲਾਲੀ ਨਾਮ ਨਾਲ ਮੰਗਦਾ ਹਾਂ, ਆਮੀਨ, ਆਮੀਨ। ਹਾਲੇਲੂਇਆ।